ਜਿਵੇਂ ਹੁਣ meet hyar ਮੁੰਡਾ ਨੌਜਵਾਨ ਖੜਾ ਹੈਗਾ, ਉਹਨੂੰ ਜਾਣਦੇ ਹੋ?
ਉਹ ਇਹਨੂੰ ਨਹੀਂ ਜਾਣਦੇ ਜਿਹੜਾ ਸਾਡਾ ਮੌਜੂਦਾ ਇੱਥੋਂ ਪੰਡੋਰੀ।
ਮੌਜੂਦਾ ਕੀ ਨਾਮ ਹੈ ਨਾ?
ਅਸੀਂ ਇਹਨੂੰ ਜਾਣਦੇ ਨਹੀਂ ਕੌਣ ਹੈ।
ਅੱਛਾ,
ਸਾਨੂੰ ਤਾਂ ਇਹ ਨਹੀਂ ਪਤਾ ਹੈ ਕੌਣ, ਇਸ ਭਾਵੇਂ ਗਾਲਾਂ ਕੱਢੀਏ ਕੋਲੇ ਖੜਾ ਰਹੇ, ਸਾਨੂੰ ਪਤਾ ਹੀ ਨਹੀਂ, ਜੋ ਜਾਣਦੇ ਨਹੀਂ ਉਹਨੂੰ।
ਫਿਰ ਤੁਸੀਂ ਕਹਿੰਦੇ ਕੰਮ ਬਹੁਤ ਕੀਤੇ ਸਾਡੇ, ਫਿਰ ਵੋਟ ਕਿਹੜੀ ਪਾਰਟੀ ਨੂੰ ਪਾਉਂਗੇ?
ਮੇਰਾ ਤਾਂ ਵੀਰੇ ਪਾਉਣ ਨੂੰ ਜੀ ਨਹੀਂ ਕਰਦਾ, ਜਦੋਂ ਕੰਮ ਹੀ ਨਹੀਂ ਹੁੰਦਾ ਗਰੀਬ ਜਨਤਾ ਦਾ।
ਨਹੀਂ, ਤੁਸੀਂ ਸਾਡੇ ਸਾਹਮਣੇ ਇੱਥੇ ਐਂ ਕਹੀ ਜਾਓ ਵੀ ਅਸੀਂ ਵੋਟ ਨਹੀਂ ਪਾਉਂਦੇ, ਉੱਥੇ ਕਿਸੇ ਲਾਲਚ ਤੇ ਬੋਤਲ ਪਿੱਛੇ ਤਾਂ ਨਹੀਂ ਪਾ ਕੇ ਆਉਂਦੇ ਵੋਟ?
ਮੈਂ ਕਹਿੰਦਾ
ਕੀ ਸਥਿਤੀ ਹੈਗੀ, ਕਿਹੜੀ ਪਾਰਟੀ ਨੂੰ ਤੁਸੀਂ ਜੁਆਇਨ ਕਰ ਰਹੇ ਹੋ?
ਅਸੀਂ ਸਿਮਰਨਜੀਤ ਮਾਨ ਪਾਰਟੀ ਸਪੋਰਟ ਕਰਦੇ ਹਾਂ ਜੀ।
ਅੱਛਾ ਜੀ। ਵੀਰੇ ਨੌਜਵਾਨ ਮੁੰਡੇ ਹੋ ਤੁਸੀਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਜ਼ਿਆਦਾਤਰ ਤਾਂ ਵੀ ਅਕਾਲੀਆਂ ਦਾ ਚੱਲ ਰਿਹਾ।
ਸਿਚੁਏਸ਼ਨ ਆਪਾਂ ਵੋਟਾਂ ਦੀ, ਜਿਵੇਂ ਐਮਪੀ ਦੀਆਂ ਵੋਟਾਂ ਇਲੈਕਸ਼ਨਾਂ ਆ ਗਈਆਂ।
ਹਾਂਜੀ, ਅਸੀਂ ਸਿਮਰਨਜੀਤ ਮਾਨ ਪਾਰਟੀ ਸਪੋਰਟ ਕਰਦੇ ਹਾਂ ਜੀ।
ਅੱਛਾ ਜੀ।
ਤੇ ਇਹਨਾਂ ਲਈ ਹੰਗਾਰਾ ਮਾਰਦੇ ਪੂਰਾ ਵੀ ਵੋਟ ਇਹਨਾਂ ਨੂੰ ਪਾਓ ਵੱਧ ਤੋਂ ਵੱਧ। ਬਾਕੀ ਸਾਰੇ ਲੋਟੂ ਪਾਰਟੀ ਹੈਗੀ, ਜਿਵੇਂ ਖਹਿਰੇ ਹੁਣੀ ਆ ਗਏ ਨੇ, ਪੰਥ ਦੀ ਗੱਲ ਕਰਦੇ ਨੇ, ਮੈਂ ਪੰਥ ਦੀਆਂ ਗੱਲਾਂ ਕਰਦਾ, ਕੈਦੀਆਂ ਦੀਆਂ ਗੱਲਾਂ ਕਰਦਾ। ਇਹ ਜਿਹੜਾ ਪੰਜਾ ਕਾਂਗਰਸ ਦਾ, ਇਹ ਖੂਨੀ ਪੰਜਾ ਜੀ। ਇਹ ਚੁਰਾਸੀ ਵੇਲੇ ਇਹਨਾਂ ਨੇ ਪੰਜਾਬ ਤੇ ਅਟੈਕ ਕੀਤੇ ਨੇ। ਇੱਕ ਕਿਰਪਾਨਾਂ ਮੀਰੀ ਪੀਰੀ ਦੀਆਂ ਰਹਿ ਸਕਦੀਆਂ ਨੇ, ਪਰ ਇਹ ਦੋ ਬੇਰੀਆਂ ਦੇ ਪੈਰ ਧਰਦਾ, ਇੱਕ ਪਾਸੇ ਪੰਥ ਦੀ ਗੱਲ ਕਰਦਾ, ਇੱਕ ਪਾਸੇ ਖੂਨੀ ਪੰਜੇ ਨਾਲ ਖੜਦਾ ਗਾ।
ਨਹੀਂ, ਖਹਿਰਾ ਸਾਹਿਬ ਦੇਖੀਏ ਆਪਾਂ ਬੰਦੀ ਸਿੰਘਾਂ ਦੀ ਵੀ ਗੱਲ ਕਰਦਾ, ਉਹ ਅੰਮ੍ਰਿਤਪਾਲ ਤੇ ਐਨਐਸਏ ਲੱਗੀ ਆ ਉਹਦੀ ਵੀ ਗੱਲ ਕਰਦਾ।
ਗੱਲ ਕਰਦਾ ਠੀਕ ਆ ਉਹਦੀ ਜਗ੍ਹਾ ਤੇ ਵਧੀਆ, ਪਰ ਉਹ ਜਿੰਨਾ ਕਿ ਪਾਰਟੀ ਨਹੀਂ ਸਹੀ ਕਰਦਾ ਉਹਨਾਂ ਚਿਰ ਉਹ ਇਹ ਮੈਂ ਨਹੀਂ ਰੱਖਦੀਆਂ ਗੱਲਾਂ। ਜਿੰਨੀ
ਪਾਰਟੀ ਸਹੀ ਕੀਤੀ ਸੀ ਉਹਨੇ, ਉਦੋਂ ਲੋਕਾਂ ਨੇ ਨਹੀਂ ਫਤਵਾ ਦਿੱਤਾ।
ਨਹੀਂ ਨਹੀਂ, ਉਹਨੂੰ ਸੋਚਣਾ ਚਾਹੀਦਾ ਵੀ ਕੀ ਸਹੀ ਹੈ ਕੀ ਗਲਤ ਹੈ। ਕਿ ਮਨੁੱਖ ਨੂੰ ਉਹਦਾ ਅਧਿਕਾਰ ਆ ਚੰਗੇ ਬੁਰੇ ਦਾ ਸੋਚਣ ਦਾ ਵੀ ਕੀ ਮੇਰੇ ਲਈ ਚੰਗਾ ਗਾ ਕੀ ਮਾੜਾ ਗਾ। ਨਹੀਂ ਤਾਂ ਆਪਾਂ ਮਨੁੱਖ ਨੂੰ ਜਦੋਂ ਚੰਗੇ ਮਾੜੇ ਦਾ ਨਹੀਂ ਪਤਾ, ਉਹ ਪਸ਼ੂ ਤੋਂ ਵੀ ਥੱਲੇ ਸੋਚ ਤੋਂ ਬੰਦੇ।
ਕਿੰਨੀ ਵੋਟ ਨਾਲ ਲੀਡ ਕਰਨਗੇ?
ਵੱਧ ਤੋਂ ਵੱਧ ਲੀਡ ਕਰਨਗੇ ਜੀ।
ਆਈਡੀਆ ਕੋਈ?
ਨਹੀਂ, ਇਹ ਟਾਈਮ ਹੀ ਦੱਸੋ ਜੀ ਆਉਣ ਵਾਲਾ ਚਾਰ ਤਰੀਕ ਨੂੰ।
ਨਹੀਂ, ਟੱਕਰ ਕਿੰਨਾ ਕਿੰਨਾ ਨਾਲ ਮੰਨਦੇ ਹੋ ਤੁਸੀਂ?
ਟੱਕਰ ਖਹਿਰੇ ਨਾਲ ਹੀ ਦੱਸ ਰਹੇ ਨੇ, ਵੈਸੇ ਟੱਕਰ ਸਾਰਿਆਂ ਨਾਲ ਹੀ ਹੈ ਸਾਡੀ ਜੀ। ਵੱਧ ਤੋਂ ਵੱਧ ਵੋਟ ਪਾਵਾਂਗੇ ਤੇ
ਨਹੀਂ, meet hyar ਹੈਗੇ ਟੱਕਰ 'ਚ?
ਨਹੀਂ, ਮੀਤ ਯਾਰ ਬਹੁਤ ਪਿੱਛੇ ਆ, ਪਿੱਛੇ ਆ ਜੀ ਸਾਰੇ।
ਝੁੰਦਾ ਸਾਹਿਬ?
ਸਾਰੇ ਪਿੱਛੇ ਸਾਰੇ। ਇਹਨਾਂ ਨੇ ਤਾਂ ਦੇਖ ਹੀ ਲਈਆਂ ਜੀ ਹੁਣ ਪਿੱਛੇ ਸਾਲਾਂ ਜਿੰਨੇ ਵੀਹ ਪੱਚੀ ਪੱਚੀ ਸਾਲ ਹੋ ਗਏ ਜੀ ਇਹ ਆਉਂਦੇ ਆ, ਉਹ ਇੱਕਦਮ ਲਾਤੇ ਪਾਸੇ ਸਾਰਿਆਂ ਨੇ।
arvind khana.
ਤੇ ਇਸ ਟਾਈਮ ਮਾਨ ਦੇਖ ਲਓ, ਇੱਕ ਕਹਿੰਦਾ ਸੀ ਮੈਂ ਬਿਆਨ ਕਰੋ, ਮੁੱਖ ਮੰਤਰੀ ਆਉਂਦੇ ਪਿੰਡਾਂ 'ਚ ਆਉਂਦੇ ਨੇ, ਆਪ ਉਹਨਾਂ ਨੂੰ ਕੁੱਟ ਰਿਹਾ ਜਦੋਂ ਸਵਾਲ ਕਰਨਾ ਨੌਜਵਾਨਾਂ ਨੂੰ।
ਨਹੀਂ, ਭਗਵੰਤ ਮਾਨ
ਇਹ ਸਾਡਾ ਬਲਦਾ ਹੈਗਾ? ਨਹੀਂ ਬਲਦਾ ਹੈਗਾ। ਜਦੋਂ ਇਹ ਐਮ ਮੁੱਖ ਮੰਤਰੀ ਬਣਿਆ ਪਿਛਲੇ ਐਮਪੀ ਦੀਆਂ ਵੋਟਾਂ ਵੇਲੇ, ਉਦੋਂ ਇਹਨਾਂ ਨੇ ਆਮ ਲੋਕ ਕੋਈ ਨਹੀਂ ਲਏ ਨਾਲ। ਜਦੋਂ ਟੂਰ ਕਰਦੇ ਸੀ ਫੌਜ ਉਹਨਾਂ ਨਾਲ ਗੱਡੀਆਂ ਲੈ ਕੇ ਇੱਕ ਦੂਜੇ ਦੇ ਉੱਤੇ ਚੜਾਉਂਦੇ ਜਾਂਦੇ ਸੀ। ਇਹ ਕਿਸੇ ਨੂੰ ਗਰੀਬ ਨੂੰ ਨਹੀਂ ਦੇਖਿਆ ਨਾ ਵੀ ਕੋਈ ਥੱਲੇ ਆਉਂਦਾ ਜਾਂ ਉੱਤੇ ਆਉਂਦਾ।
ਨਹੀਂ, ਗਰੀਬ ਲੋਕਾਂ ਨੇ ਨਹੀਂ ਸੁਣੀ ਆ। ਲਾਭ ਸਿੰਘ ਉਗੋਕੇ ਨੂੰ ਟਿਕਟ ਦਿੱਤੀ ਇਹਨਾਂ ਨੇ?
ਟਿਕਟਾਂ ਦਿੱਤੀਆਂ, ਗੱਲ ਕਰਦਾ ਵੀ ਆਮ ਲੋਕ ਨਹੀਂ ਲਏ ਇਹਨਾਂ ਨੇ ਨਾਲ ਉੱਤੇ। ਆਮ ਵੱਡੇ ਜਿਹੜੇ ਵੱਡੇ ਲੀਡਰ ਸੀ ਬਾਹਰੋਂ ਬਾਹਰੋਂ ਸਾਰੇ ਪੰਜਾਬ ਤੋਂ ਸੱਦ ਕੇ ਫੋਰਚੂਨਰ ਗੱਡੀਆਂ, ਨੋਵਾ ਗੱਡੀਆਂ ਸੱਦ ਕੇ ਇਹਨਾਂ ਨੇ ਕੀ ਰੈਲੀ ਕੀਤੀ ਆ।
ਨਹੀਂ, ਭਗਵੰਤ ਮਾਨ ਕਹਿੰਦਾ ਜਿਹੜੇ ਸੱਤਰ ਸਾਲ ਦੇ ਇਹਨਾਂ ਦੇ ਤਾਣੇ ਬੁਣੇ ਪਏ ਸੀ ਉਹ ਇੰਨੇ ਉਲਝੇ ਪਏ ਨੇ, ਮੈਂ ਦੋ ਸਾਲਾਂ 'ਚ ਕਿਵੇਂ ਨਵੇੜਾ, ਕਹਿੰਦਾ ਮੈਨੂੰ ਟਾਈਮ ਤਾਂ ਦਿਓ।
ਦੇਖੋ, ਜਿਹੜਾ ਦਿੱਲੀ ਨੂੰ ਵਿਕ ਕੇ ਜੀ ਦਿੱਲੀ ਵੱਲ ਅੱਖਾਂ ਬਹਿ ਕੇ ਦਿੱਲੀ ਦੇ ਸਾਹਮਣੇ ਪੈਰਾਂ ਜਾ ਕੇ ਉਹ ਕੀ ਗੱਲ ਕਰਨਗੇ ਪੰਜਾਬ ਦੀ? ਸਾਡੇ ਸਿਮਰਨਜੀਤ ਮਾਨ ਨੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਦੇ ਨੇ ਸਾਰੀ ਜਿਹੜੀ ਕਰਨੀ ਹੈਗੀ।
ਸੱਚ ਸਿੱਖ ਸੱਚ ਦੀ ਮੰਨਿਆ ਗਿਆ, ਚਾਹੇ ਜੀ ਪੱਗਾਂ ਬੰਨੇ ਲੱਖ ਫਿਰਦੇ ਆ, ਜਿੰਨਾ ਕਿ ਸੱਚ ਤੇ ਨਹੀਂ ਉਤਰੇ ਅਸੀਂ ਸਿੱਖ ਨਹੀਂ ਖਾ ਸਕਦੇ।
ਜੀ।
ਬਾਣੇ 'ਚ ਵੀ ਸਿੱਖ ਬਹੁਤ ਨੇ, ਪਰ ਉਹ ਦੋਗਲੀਆਂ ਗੱਲਾਂ ਕਰਦੇ ਨੇ। ਹੁਣ ਪੰਥ ਨੂੰ ਛੱਡ ਕੇ ਜਿਹੜਾ ਸਾਡਾ ਪੰਥ ਦਾ ਉਹ ਦਲ ਨਹੀਂ ਬਦਲੂਗਾ ਇੱਕ ਤਾਂ ਕਿਤੇ, ਉਹ ਹਮੇਸ਼ਾ ਸੱਚ ਤੇ ਖੜੂ, ਉਹ ਗਰੀਬ ਗਰੂਬ ਦੀ ਰੱਖਿਆ ਵੀ ਕਰੂਗਾ।
ਜੀ। ਜੀ। ਜਿਵੇਂ ਆਪਾਂ ਪੰਥ ਦੀ ਤੁਸੀਂ ਗੱਲ ਕੀਤੀ ਆ, ਪੰਥ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕੈਂਡੀਡੇਟ ਵੀ ਨੇ ਝੁੰਦਾ ਸਾਹਿਬ, ਉਹਨਾਂ ਨੂੰ ਨਹੀਂ ਤੁਸੀਂ ਵੋਟ ਪਾ ਰਹੇ ਫਿਰ?
ਹਾਂਜੀ, ਦੇਖੋ ਜੀ, ਵੋਟ ਪਾਵਾਂਗੇ, ਆਉਣਗੇ, ਉਹਨਾਂ ਨੂੰ ਸਵਾਲ ਕਰਾਂਗੇ।
ਹੂੰ
ਪੰਥ ਉਹਨਾਂ ਪੁੱਛੇ ਪੰਥ ਕਿਹੜਾ ਪੰਥ ਆ, ਸੱਚ ਤੇ ਚੱਲਣ ਵਾਲਾ ਪੰਥ ਆ, ਚੋਰਾਂ ਨਾਲ ਆਰ ਐਸ ਨਾਲ ਮਿਲ ਕੇ ਚੱਲਣ ਵਾਲਾ ਪੰਥ ਆ?
ਹੂੰ
ਇਹ ਸਾਰੇ ਆਰ ਐਸ ਨਾਲ ਮਿਲ ਕੇ ਚੱਲਣ ਵਾਲੇ ਸੀਗੇ, ਤਾਂ ਕਰਕੇ ਉਹਨਾਂ ਦੇ ਹਾਲਾਤ ਹੋਏ ਨੇ ਪੰਜਾਬ 'ਚ।
ਨਹੀਂ, ਉਹ ਤਾਂ ਕਹਿੰਦੇ ਖੇਤਰੀ ਪਾਰਟੀ ਆ ਸਾਡੀ।
ਨਾ, ਖੇਤਰੀ ਪਾਰਟੀ ਤਾਂ ਹੁਣ ਆਈ ਹੈ ਸਾਹਮਣੇ ਜੀ, ਜਦੋਂ ਸਿਮਰਨਜੀਤ ਮਾਨ ਜਿੱਤੇ ਨੇ, ਉਦੋਂ ਬਾਅਦ ਲੋਕਾਂ ਨੂੰ ਜਾਗਰੂਕ ਹੋਈ ਆ, ਹੁਣ ਫੇਰ ਇਹੀ ਪਾਰਟੀ ਆਉਣਗੀਆਂ ਆਪਣੀਆਂ ਅੱਗੇ।
ਜੀ ਠੀਕ ਠਾਕ ਆ।
ਠੀਕ ਠੀਕ ਹੈ।
ਕਿਵੇਂ ਲੱਗਦਾ ਐਮਪੀ ਦੀਆਂ ਵੋਟਾਂ ਆ ਗਈਆਂ, ਪਤਾ ਲੱਗ ਗਿਆ ਵੀ ਵੋਟਾਂ ਆ ਗਈਆਂ?
ਹਾਂਜੀ।
ਰੁਝਾਨ ਕਿਵੇਂ ਆ?
ਰੁਝਾਨ ਦਾ ਨਹੀਂ ਪਤਾ ਇੱਕ ਕੋਈ ਪਤਾ ਨਹੀਂ, ਕੋਈ ਪਤਾ ਨਹੀਂ, ਮੌਕੇ ਤੇ ਦੱਸੂਗਾ, ਮੌਕਾ ਹੀ ਦੱਸੂ।
ਹੂੰ ਕਿਹੜੀ ਪਾਰਟੀ ਵੱਧ ਮੂਹਰੇ ਆ ਗਈ?
ਪਾਰਟੀ ਨੂੰ ਕਿਸੇ ਨੂੰ ਵੜਨ ਨਹੀਂ ਦਿੰਦੇ ਪਿੰਡ 'ਚ ਬਈ।
ਅੱਛਾ ਜੀ, ਕਿਵੇਂ ਜੀ?
ਪਾਰਟੀ ਖੜੀ ਤਾਂ ਖੜੀ ਤਾਂ ਕੋਈ ਹੈ ਨਹੀਂ, ਪਾਰਟੀ ਖੜਦੀ ਤਾਂ ਕੋਈ ਹੈ ਨਹੀਂ, ਇੱਥੇ
ਹੂੰ
ਪਾਰਟੀ ਨੂੰ ਕਿਸੇ ਨੂੰ ਨਹੀਂ ਵੜਨ ਦਿੰਦੇ, ਦੂਏ ਨੂੰ ਦੂਆ ਮਾੜਾ ਕਹੀ ਜਾਂਦਾ ਕੋਈ।
ਤਾਂ ਆਉਂਦੇ ਨੇ ਸਾਡੇ ਕੋਲ।
ਹੂੰ ਖੁਸ਼ ਨਹੀਂ ਹੈਗੇ ਸਰਕਾਰ ਤੋਂ?
ਹਾਂ, ਸਰਕਾਰਾਂ ਤਾਂ ਖੁਸ਼ ਤਾਂ ਹੈਗੀ ਹੀ ਆ ਸਰਕਾਰ। ਹੁਣ ਇਹਨੂੰ ਕਹੀ ਜਾਂਦੇ ਮਾੜਾ ਮਾੜਾ ਕੀਤਾ, ਜੱਟਾਂ ਵਾਸਤੇ ਕੀ ਮਾੜਾ ਕਰਿਆ? ਕੁਛ ਨਹੀਂ ਕਰਿਆ ਮਾੜਾ।
ਅੱਛਾ।
ਹਾਂ, ਜੱਟਾਂ ਵਾਸਤੇ ਵਧੀਆ ਕਰਿਆ। ਭਾਵੇਂ ਨਹੀਂ ਅੱਠ ਘੰਟੇ ਦਿਨੇ ਲਾਈਟ ਦਿੰਦੇ ਆ, ਦਸ ਘੰਟੇ।
ਹੂੰ
ਹਾਂ
ਸਿਆਲ ਚ ਰਾਤ ਨੂੰ ਨਹੀਂ ਜਾਣਾ ਫਿਰ,
ਵੀ ਖੁਸ਼ ਹੋਗੇ, ਬਿਜਲੀ ਫ੍ਰੀ ਕਰਤੀ।
ਆਹ ਯੂਨਿਟਾਂ ਵੀ ਫ੍ਰੀ ਕਰੀਆਂ ਹੋਈਆਂ ਲੋਕਾਂ ਦੀਆਂ।
ਉਹ ਤਾਂ ਮਾੜੀ ਗੱਲ ਆ, ਚਾਹੀਦਾ ਸੀ ਕੁਛ ਨਾ ਕੁਛ ਦੇਣਾ।
ਹੂੰ
ਹੈਂ, ਹਾਂ, ਅਸੀਂ ਤਾਂ ਕਹਿੰਦੇ ਆ ਵੀ ਬਿੱਲ ਲੈਣ, ਲਾਈਟ ਦੇਣ।
ਬਾਕੀ ਹੋਰ ਆ, ਸਿਆਲ ਚ ਮੋਟਰ ਤੇ ਨਹੀਂ ਜਾਣਾ, ਕਾ ਦਿਨੇ ਪਾਣੀ ਲਾਏ ਨੇ ਜੱਟਾਂ ਨੇ, ਹੋਰ ਕੀ
ਹੂੰ
ਹੂੰ ਅਗਲੀਆਂ ਸਰਕਾਰਾਂ ਨੇ ਕਰਿਆ ਵੀ ਸੀਗਾ, ਬਾਕੀ ਰੋਂਦੇ ਵੀ ਰਹੇ ਆ
ਭਾਲਦੇ ਆ?
ਨਹੀਂ, ਜਿਵੇਂ ਹੁਣ ਇਹ ਸ਼੍ਰੋਮਣੀ akalidal ਬਾਦਲ, ਇਹ ਕਹਿੰਦੇ ਅਸੀਂ ਖੇਤਰੀ ਪਾਰਟੀ ਆ, ਕਹਿੰਦੇ ਅਸੀਂ ਵੀ ਮੋਟਰਾਂ ਅਸੀਂ ਲਵਾਈਆਂ ਜੀ ਖੇਤਾਂ 'ਚ।
ਬਈ। ਉਹਨਾਂ ਨੇ ਜਿਹੜਾ ਨਹੀਂ ਮੁਫਤ ਨਹੀਂ, ਜਿਹੜਾ ਟਾਈਮ ਸੀਗਾ ਨਾ,
ਉਹਨਾਂ ਨੇ ਪੈਸੇ ਲੈ ਕੇ ਲਵਾਈਆਂ, ਕਿਹੜਾ ਮੁਫਤ ਲਵਾਈਆਂ?
ਹਾਂਜੀ।
ਉਹਨਾਂ ਨੇ ਵੀ ਚੰਗਾ ਕਰਿਆ ਟਾਈਮ 'ਤੇ ਆਪਦੇ 'ਤੇ।
ਹੂੰ
ਉਹਨਾਂ ਨੇ ਵੀ ਆਪਦੇ ਟਾਈਮ 'ਤੇ ਮਾੜਾ ਨਹੀਂ ਕਰਿਆ। ਹਰੇਕ ਬੰਦੇ ਦੇ ਕਿੱਲੇ ਕਿੱਲੇ 'ਤੇ ਮੋਟਰ ਲਾਤੀ, ਠੀਕ ਆ ਕਿ ਨਹੀਂ?
ਹੂੰ ਹੂੰ ਇਹ ਸਰਕਾਰ ਵੀ ਵਧੀਆ ਕਰ ਰਹੀ ਆ।
ਉਹਦੇ ਹਾਂ, ਉਹ ਇਹ ਸਰਕਾਰ ਇਹ ਤਾਂ ਪੂਰੇ ਵਧੀਆ ਕਰਦੀ ਆ। ਹੂੰ ਪੂਰੇ ਹੀ ਖੁਸ਼ ਹਾਂ,
ਹੂੰ ਵੀ ਖੁਸ਼ ਹੋ ਇਹਦੇ ਕਾਰਜਕਾਰੀ ਤੋਂ? ਮਤਲਬ ਕਿ ਕਾਰਜਕਾਰੀ ਸਰਕਾਰ ਨੇ ਵਧੀਆ ਕੀਤੀ ਆ।
ਪੂਰੀ ਵਧੀਆ ਜੀ।
ਕਿਹੜੀ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਤੁਸੀਂ?
ਹਜੇ ਕੋਈ ਪਤਾ ਨਹੀਂ ਪਾਰਟੀ ਨੂੰ ਕਿਹਨੂੰ ਵੋਟ ਪਾਵਾਂਗੇ ਜਣੀ।
ਨਹੀਂ, ਆਈਡੀਆ ਜਿਵੇਂ ਤੁਸੀਂ ਕਿਹਾ ਜੀ, ਜਿਵੇਂ ਤੁਸੀਂ ਕਿਹਾ ਅਸੀਂ ਬਾਦਲ ਬਾਦਲ ਕਹਿਣ ਨੂੰ ਵੀ ਵਧੀਆ ਕੀਤਾ, ਆਮ ਪਾਰਟੀ ਨੇ ਵਧੀਆ ਕੀਤਾ, ਫਿਰ ਆਪਾਂ ਨੂੰ ਐ ਹੁੰਦਾ ਨਾ ਵੀ ਵਧੀਆ ਨੂੰ ਆਪਾਂ ਵੋਟ ਪਾਉਣੀ ਆ।
ਨਹੀਂ, ਵਧੀਆ ਕਰਿਆ ਜੀ। ਹਾਂ, ਵਧੀਆ ਪਾਣੀ ਵਧੀਆ। ਹਾਂ, ਦੇਖਾਂਗੇ।
ਜਿਹੜਾ ਵਧੀਆ ਲੱਗਿਆ ਉਦੋਂ ਪਾ ਦਿਆਂਗੇ ਉਸੇ।
ਹਾਂ, ਮੌਕਾ, ਇਹ ਮੌਕਾ ਦੱਸੂ।
ਨਹੀਂ, ਆਪਣੇ ਮਨ ਦੀ ਚਾਹਤ ਹੁੰਦੀ ਆ, ਇੱਛਾ।
ਨਾ ਕੋਈ ਕੋਈ ਨਹੀਂ ਹਜੇ, ਕੋਈ ਯਾਦ ਨਹੀਂ ਹੈ, ਮੌਕਾ ਦੱਸੂਗਾ ਜੀ।
ਹਾਂ, ਮੌਕਾ ਦੱਸੂ। ਇਹ
ਅੱਛਾ, ਵੀ ਹਜੇ ਮਨ ਬਣਾਇਆ ਨਹੀਂ?
ਹੂੰ ਜਿਹੜਾ ਜਿਹੜਾ ਨਾ ਕੋਈ ਮਨ ਨਹੀਂ ਬਣਾਇਆ ਜੀ।
ਮੰਨਣ ਵਾਲੇ ਦੋ ਚਾਰ ਬੰਦਿਆਂ ਦਾ ਕੀ ਬਣੂ ਜੀ?
ਹੂੰ
ਹਾਂ,
ਦੋ ਚਾਰ ਬੰਦਿਆਂ ਦੀ ਵੋਟ ਨਾਲ ਤਾਂ ਕੁਝ ਨਹੀਂ ਕਰਨਾ।
ਨਹੀਂ ਨਹੀਂ, ਅਸੀਂ ਸਾਰੇ ਪਿੰਡਾਂ 'ਚ ਸਰਵੇ ਕਰਨਾ ਜੀ।
ਉਹ ਸਮਝਿਆ ਗੱਲ।
ਦੇਖੋ ਜਿੱਥੇ ਚਿੱਤ ਮੰਨਿਆ ਪਾ ਦਿਆਂਗੇ, ਇਹੀ ਬਾਂਹ ਚ ਨਹੀਂ ਆਉਂਦੇ।
ਹੂੰ ਠੀਕ ਆ, ਸਰਕਾਰ ਤੋਂ ਖੁਸ਼ ਹੋ?
ਸਰਕਾਰ ਤੋਂ ਖੁਸ਼ ਹਾਂ।
ਹੂੰ sir Simarjeet Singh Mann Khaira ਸਾਹਿਬ ਵੀ ਖੜੇ ਨੇ।
ਉਹ ਵੀ ਖੜੇ ਨੇ, ਉਹ ਵੀ ਝਾਕ ਵੋਟਾਂ ਦੀ ਝਾਕ ਤੇ ਖੜੇ ਆ, ਉਹਨਾਂ ਨੂੰ ਵੀ ਪੈਣਗੀਆਂ।
ਹੂੰ ਹੂੰ
ਸਾਰੇ ਜਿੱਤੇ ਹੋਏ ਨੇ।
ਹੂੰ।
ਤੁਸੀਂ ਤਾਂ ਦੱਸ ਦਿਓ ਵੀ ਕਿਹੜੀ ਪਾਰਟੀ ਨੂੰ।
ਨਹੀਂ ਕੋਈ ਨਹੀਂ ਹਜੇ ਕੋਈ ਮ- ਐਵੇਂ ਝੂਠ ਬੋਲਣ ਦਾ ਕੀ ਫਾਇਦਾ।
ਹੂੰ ਹੋਰ ਵੀਰੇ ਠੀਕ ਠਾਕ?
ਆ ਮੱਖਣ ਨੂੰ ਮੱਖਣ ਨੂੰ ਬਸ।
ਠੀਕ ਹੈ ਜੀ, ਅਸੀਂ ਤਾਂ ਭੱਠੇ ਦਾ ਕੰਮ ਕਰਦੇ ਹਾਂ, ਭੱਠੇ ਦਾ ਕੰਮ ਕਰਦੇ ਹਾਂ ਜੀ, ਤਾਂ ਲੇਬਰ ਦਾ ਲੇਬਰ ਦਾ ਕੰਮ।
ਕਿਵੇਂ ਕਿਵੇਂ ਪੱਠੇ ਦਾ ਕੰਮ? ਕਿਵੇਂ ਸਰਕਾਰ ਦੇ ਕਾਰਜਕਾਲ ਤੋਂ ਖੁਸ਼ ਹੋ? ਕੰਮ ਵਧੀਆ ਕਰ ਰਹੀ ਹੈ ਸਰਕਾਰ?
ਖੁਸ਼ ਹੀ ਆ ਬਸ, ਜਿਹੜਾ ਕੰਮ ਕਰੀ ਜਾਂਦੀ ਹੈ ਸਰਕਾਰ। ਜਦੋਂ ਅਸੀਂ ਤਾਂ ਦਿਹਾੜੀਦਾਰ, ਅਸੀਂ ਤਾਂ ਦਿਹਾੜੀ ਵਾਲੇ ਬੰਦੇ ਆ ਭਰਾਵਾ, ਐਵੇਂ ਤੈਨੂੰ ਕਹਿ ਦਈਏ, ਮੈਂ ਕਿਹੜਾ ਜ਼ਿਮੀਂਦਾਰ ਹਾਂ, ਮੈਂ ਤਾਂ ਦਿਹਾੜੀਦਾਰ।
ਨਹੀਂ, ਗਰੀਬਾਂ ਨੂੰ ਕਹਿੰਦੇ ਰਾਸ਼ਨ ਰਾਸ਼ਨ ਸਰਕਾਰ ਨੇ ਕਿਹਾ ਸੀ ਰਾਸ਼ਨ ਦੇਵਾਂਗੇ ਘਰੋਂ ਘਰੀ, ਆਉਣ ਲੱਗਿਆ?
ਆ ਹੀ ਜਾਂਦਾ
ਠੀਕ।
ਘਰੋਂ ਘਰ ਤਾਂ ਨਹੀਂ ਆਉਂਦਾ ਕੁਛ।
ਹੂੰ ਨਹੀਂ, ਸੱਚ ਦੱਸੋ, ਜਿਹੜਾ ਚੀਜ਼ ਹੈਗੀ ਸੱਚ ਦੱਸੋ।
ਜਿਹੜੀ ਕਣਕ ਕਣਕ ਮਿਲਦੀ ਹੈ ਜੇ
ਹੂੰ ਕਿਉਂਕਿ ਇਹ ਵੀਡੀਓ ਆਪਣੀ ਸਰਕਾਰ ਤੱਕ ਜਾਊਗੀ, ਤੁਹਾਡੀਆਂ ਮੁਸ਼ਕਲਾਂ ਦਾ ਹੱਲ ਵੀ ਹੋ ਸਕਦਾ।
ਰਾਸ਼ਨ ਆਉਂਦਾ ਜ਼ਰੂਰ ਹੈ ਬਾਈ, ਰਾਸ਼ਨ ਆਉਂਦਾ
ਹੂੰ
ਰਾਸ਼ਨ ਆਉਂਦਾ ਜ਼ਰੂਰ,
ਜ਼ਰੂਰ।
ਹੂੰ
ਇੱਕ ਗੱਲ ਇਹ ਕਹਿੰਦੇ ਸੀ ਪਰ ਉਹ ਨਹੀਂ ਇਹਨਾਂ ਨੇ ਕਰੀ,
ਠੀਕ ਹੈ ਨਾ।
ਕਿਹੜੀ ਜੀ ਕਿਹੜੀ?
ਜਿਹੜੀ ਉਹ ਕਹਿੰਦੇ ਸੀ ਵੀ ਰਾਸ਼ਨ ਦੇਵਾਂਗੇ, ਅਗਲੇ ਦਾ ਘਰ ਦੇਖ ਕੇ ਦੇਵਾਂਗੇ, ਕਹੀ ਜੀ ਜਗ੍ਹਾ ਅਗਲੇ ਦੇ ਪਾਈ ਵੀ ਕਿਹਾ ਜਾ ਕੁਛ ਵੀ ਰਾਸ਼ਨ ਉਹਨੂੰ ਦੇਵਾਂਗੇ ਗਰੀਬ ਆਦਮੀ ਨੂੰ।
ਹੂੰ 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 ਹੂੰ
ਉਹ ਹਲੇ ਇਹਨਾਂ ਨੇ ਕੋਈ ਚਲਾਇਆ ਨਹੀਂ ਕੰਮ, ਉਹ ਚਲਾਉਣ ਨਾ ਫੇਰ ਪਤਾ ਲੱਗੂਗਾ ਵੀ ਰਾਸ਼ਨ ਵਿੱਚ ਵਿੱਚ ਤਾਂ ਚਾਲੀ ਚਾਲੀ ਕਿੱਲੇ ਵਾਲੇ ਰਾਸ਼ਨ ਲਈ ਜਾਂਦੇ ਆ, ਵਿੱਚੇ ਗਰੀਬ ਨੂੰ ਜਿਹਦੇ ਕੋਲੇ ਵਿਸਵਾ ਨਹੀਂ ਉਹਨੂੰ ਨਹੀਂ ਮਿਲਦਾ।
ਹੂੰ ਨਸ਼ਾ ਬੰਦ ਹੋਇਆ ਜੀ? ਹੂੰ
ਉਹਨੂੰ ਮਿਲਦਾ ਹੀ ਨਹੀਂ।
ਨਸ਼ਾ ਨਸ਼ਾ ਬੰਦ
ਮਿਲਦਾ ਨਹੀਂ ਜੀ, ਕੱਟ ਤੇ ਕਾਟ ਹੀ।
ਨਸ਼ਾ ਬੰਦ ਹੋਇਆ ਨਸ਼ਾ?
ਨਸ਼ਾ ਬੰਦ ਕਿਹੜਾ ਕਰੂ? ਇੱਥੇ ਇੱਕ ਮੈਡਮ ਆਈ ਸੀ, ਉਹ ਕਹਿੰਦੀ ਬਾਪੂ ਘਰ ਘਰ ਚੱਲਾਂਗੇ ਆਪਾਂ ਨਸ਼ਾ ਛਡਾਵਾਂਗੇ।
ਹੂੰ ਹੂੰ
ਅਸੀਂ ਆਖਿਆ ਨਸ਼ਾ ਕੀ ਛਡਾਓਗੇ, ਨਸ਼ਾ ਤੁਸੀਂ ਆਪ ਦਿੰਦੇ ਹੋ, ਕਾਟ ਬਣਾ ਕੇ ਦਿੰਦੇ ਹੋ, ਫੇਰ ਉਹਦਾ ਨਿਊ ਕਰਦੇ ਹੋ।
ਹੂੰ ਹੂੰ ਹੂੰ
ਜਿਹੜਾ ਖਾਂਦਾ ਨਸ਼ਾ ਉਹਨੂੰ ਦੇਣ, ਮੂੰਹ ਟੜਾਉਣ ਉਹਦਾ ਟੜਾ ਕੇ ਉਹਦੇ ਦੋ ਗੋਲੀਆਂ ਖਾਂਦਾ ਦੋ ਪਾਉਣ ਮੂੰਹ 'ਚ, ਤਿੰਨ ਖਾਂਦਾ ਤਿੰਨ ਪਾਉਣ।
ਹੂੰ ਫਿਰ ਇਹ ਤਾਂ ਨਸ਼ੇ ਹਟਾਉਣ ਵਾਲੀ ਲਾਉਣ ਵਾਲੀ ਗੱਲ ਹੋਈ।
ਨਸ਼ੇ ਦਾ ਤਾਂ ਹਾਂ ਲਾਉਣ ਵਾਲੀ ਕੰਮ ਆ,
ਹੋਰ ਬਾਈ ਠੀਕ ਠਾਕ?
ਲਾਉਣ ਵਾਲੀ ਵਿੱਚ ਬੰਦੇ ਸਾਡੇ ਇੱਥੇ ਹੈਗੇ ਉਹ ਲਿਆਉਂਦੇ ਆ, ਲਿਆ ਕੇ
ਕੀ ਲੱਗਦਾ ਵੀਰੇ ਵੋਟਾਂ ਦਾ ਮਾਹੌਲ?
ਵੀਰੇ ਕੀ ਕਹਿ ਸਕਦੇ ਆ ਹੁਣ
ਨਹੀਂ, ਆਪਣੇ ਮਨ ਦੀ ਇੱਛਾ ਦੱਸੋ, ਸੱਚ ਦੱਸਿਓ ਵੀ ਆਹ ਪਾਰਟੀ ਦਾ ਮਾਹੌਲ ਵਧੀਆ ਹੈਗਾ।
ਗੋਲੀਆਂ ਲਿਆਉਂਦੇ ਆ, ਲਿਆ ਕੇ ਵੇਚੀ ਜਾਂਦੇ ਆ।
ਵੀਰੇ, ਮੈਂ ਕਦੇ ਇੰਟਰਸਟ ਨਹੀਂ ਲਿਆ
ਠੀਕ ਆ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਵੀਰੇ, ਕੰਮ ਤਾਂ ਕੋਈ ਨਹੀਂ ਕਰਦਾ ਵੀਰੇ।
ਨਹੀਂ, ਵੋਟ ਕਿਹਨੂੰ ਪਾਓਗੇ? ਵੋਟ ਤਾਂ ਪਾਉਣੀ ਪੈਣੀ ਆ।
ਵੋਟ ਤਾਂ ਪਾਵਾਂਗੇ, ਜਿਹੜਾ ਕੋਈ ਕੰਮ ਵਧੀਆ ਕਰੂ ਉਹਨੂੰ ਪਾ ਦਿਆਂਗੇ ਜੀ।
ਉਹੀ ਕਹਿ ਰਿਹਾ ਨਾ ਮੈਂ, ਕੰਮ ਜਿਵੇਂ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਆ, ਝਾੜੂ ਪਾਰਟੀ ਦੀ, ਤੇ ਮੌਜੂਦਾ ਐਮਪੀ ਨੇ ਜਿਹੜੇ ਉਹ sardar simerjeet singh mann ਨੇ, ਖਹਿਰਾ ਸਾਹਿਬ ਵੀ ਖੜੇ ਨੇ, bjp ਦੇ arvind khana ਵੀ ਖੜੇ ਨੇ।
ਹਾਂਜੀ ਹਾਂਜੀ। ਇੱਥੇ ਭਗਵੰਤ ਮਾਨ ਜਦੋਂ ਆਇਆ ਜੀ ਆਪਣੇ, ਮੈਂ ਇੱਕ ਲੈਟਰ ਦਿੱਤਾ ਸੀ, ਸਾਡੇ ਨਾਲਿਆਂ ਨੂਲੀਆਂ ਦਾ ਸੀਗਾ, ਪਾਣੀ ਖੜਾ ਰਹਿੰਦਾ, ਉਹ ਨਹੀਂ ਇਹਨਾਂ ਨੇ ਹਜੇ ਤੱਕ ਕੋਈ ਹੱਲ ਕੀਤਾ ਲੈ ਉਹਦਾ ਜੀ।
ਹੂੰ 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 ਅੱਛਾ, ਵੀ ਮਤਲਬ ਕਿ ਖੁਸ਼ ਨਹੀਂ ਸਰਕਾਰ ਤੋਂ?
ਖੁਸ਼ ਕੀ, ਜੇ ਕੁਛ ਕੰਮ ਕਰਨਗੇ ਫੇਰ ਹੀ ਹੈ ਜੀ, ਮਾੜਾ ਮੋਟਾ ਕੋਈ ਕੰਮ ਤਾਂ ਕਰਨ।
ਹੂੰ ਵੀ ਕੰਮ ਨਹੀਂ ਕੀਤਾ ਤੁਹਾਡੇ ਕਹਿਣਾ।
ਹਾਂਜੀ, ਹੁਣ ਘੱਟੋ ਘੱਟ ਅਸੀਂ ਉੱਥੇ ਹੈਗਾ ਜੀ ਤਿੰਨ ਸੌ ਘਰ ਆਂਗੇ, ਤਿੰਨ ਢਾਈ ਸੌ, ਤੇ ਉਹ ਗੰਦ ਨਹੀਂ ਕੱਢਿਆ ਜੀ ਉੱਥੋਂ ਦਾ।
ਹੂੰ ਹੂੰ
ਮੇਨ ਸੜਕ ਆ ਜੀ ਉਹ, ਜਦੋਂ ਲੰਘਦਾ ਪਾਣੀ ਪਾਣੀ ਖੜਾ ਹੁੰਦਾ।
ਇਹ ਐਮਐਲਏ ਦਾ ਕੰਮ, ਐਮਐਲਏ ਤੱਕ ਪਹੁੰਚੋ।
ਐਮ ਐਲ ਏ ਕਿੱਥੇ ਇੱਕ ਵਾਰੀ ਆਇਆ ਜੀ, ਮੁੜ ਕੇ ਆਏ ਨਹੀਂ ਗਾ ਜੀ।
ਇਹ ਤਾਂ ਆਉਂਦਾ ਹੀ ਨਹੀਂ, ਇਹ ਤਾਂ ਆਇਆ ਨਹੀਂ ਆਹ ਪੰਡੋਰੀ ਤਾਂ ਸਾਡੇ
ਹਾਂਜੀ,
ਅੱਛਾ,
ਸਾਡਾ ਬਿਲਕੁਲ ਹੀ ਦਸ ਸਾਲ ਸਮਝਾ, ਸਾਢੇ ਸੱਤ ਸਾਲ ਹੋ ਗਏ ਨੂੰ ਇਹ ਸਾਡੇ ਪਿੰਡ ਹੀ ਨਹੀਂ ਦੇਖਿਆ, ਇਹ ਤਾਂ ਜਾਣਦੇ ਨੀ ਉਹਨੂੰ ਕੌਣ ਆ ਉਹ।
ਆਏ ਨਹੀਂ ਗਾ ਜੀ, ਇੱਕ ਵਾਰੀ ਆਇਆ ਤਾਂ ਜੀ ਉਹ ਬਸ। ਹਾਂਜੀ,
ਕੌਣ ਜੀ?
ਕੌਣ ਹੈ ਜੀ?
ਆਪਾ ਪੰਡੋਰੀ
ਜਿਵੇਂ ਹੁਣ meet hyar ਮੁੰਡਾ ਨੌਜਵਾਨ ਖੜਾ ਹੈਗਾ, ਉਹਨੂੰ ਜਾਣਦੇ ਹੋ?
ਉਹ ਬਰਨਾਲਾ ਸੀਟ ਤੇ ਆ ਜਾਂ ਸਾਡੇ।
ਹਾਂ, ਨਹੀਂ ਨਹੀਂ, ਸੰਗਰੂਰ ਸੀਟ ਤੇ ਹਲਕਾ
ਹਾਲੇ ਉਹ ਇੱਥੇ ਆਇਆ ਨਹੀਂ ਨਾ, ਜਦੋਂ ਆਵਾਂਗੇ ਫੇਰ ਹੀ ਦਰਸ਼ਨ ਕਰਾਂਗੇ।
ਅੱਛਾ,
ਅਸੀਂ ਤਾਂ ਇਹਨੂੰ ਨਹੀਂ ਜਾਣਦੇ ਜਿਹੜਾ ਸਾਡਾ ਮੌਜੂਦਾ ਇੱਥੋਂ
ਆਏ ਨਹੀਂ ਹਜੇ ਤੱਕ ਪਹੁੰਚੇ।
ਮੌਜੂਦਾ ਕੀ ਨਾਮ ਹੈ ਨਾ?
ਇਹ ਪੰਡੋਰੀ ਬਲਵੰਤ ਆ ਖਾਨੀ ਕੀ ਇਹਦਾ ਨੂੰ ਇਹਦਾ
ਹਾਂ ਜੀ,
ਕੁਲਵੰਤ ਸਿੰਘ ਪੰਡੋਰੀ।
ਹਾਂ, ਅਸੀਂ ਤਾਂ ਇਹਨੂੰ ਜਾਣਦੇ ਨਹੀਂ ਕੌਣ ਆ ਇਹ,
ਕੁਲਵੰਤ, ਹਾਂ ਕੁਲਵੰਤ ਸਿੰਘ।
ਅੱਛਾ,
ਸਾਨੂੰ ਤਾਂ ਇਹ ਨਹੀਂ ਪਤਾ ਇਹ ਹੈ ਕੌਣ, ਇਸ ਭਾਵੇਂ ਗਾਲਾਂ ਕੱਢੀਏ ਕੋਲੇ ਖੜਾ ਰਹੇ, ਸਾਨੂੰ ਪਤਾ ਹੀ ਨਹੀਂ ਜੋ ਜਾਣਦੇ ਨਹੀਂ ਉਹਨੂੰ।
ਫਿਰ ਤੁਸੀਂ ਕਹਿੰਦੇ ਕੰਮ ਬਹੁਤ ਕੀਤੇ ਸਾਡੇ ਤਾਂ।
ਇਹਨੇ ਤਾਂ ਕੋਈ ਨਹੀਂ ਕੀਤਾ ਸਾਡਾ ਕੰਮ।
ਅੱਛਾ,
ਉਹ ਤਾਂ ਵਾਲੀ ਸਰਕਾਰ ਨੇ ਕਰਿਆ ਜਿਹੜੇ ਕਰਿਆ ਕੋਈ ਜੱਟਾਂ ਦੇ ਕੰਮ ਮਾੜੇ ਮੋਟੇ।
ਹੂੰ।
ਗਰੀਬ ਨੂੰ ਤਾਂ ਪੁੱਛਦਾ ਹੀ ਨਹੀਂ ਹੈਗਾ ਜੀ ਕੋਈ, ਗਰੀਬ ਨੂੰ ਕੋਈ ਨਹੀਂ ਪੁੱਛਦਾ।
ਇਹਦਾ ਸਾਡੇ ਇਹਦਾ ਸਾਡੇ ਪਿੰਡ 'ਚ ਨਹੀਂ ਵੜਿਆ ਅੱਜ ਤੱਕ।
ਹੂੰ।
ਕਿਤੇ ਆ ਗਿਆ ਉਹ ਕਿਸੇ ਬੁੜੇ ਬੜੇ ਦੇ ਭੋਗ ਤੇ ਸੱਦ ਲਿਆ, ਉਹ ਜਿਹੜੇ ਬੰਦੇ ਦੇ ਕੋਲ ਜਾਂਦੇ ਹੁੰਦੇ ਨੇ, ਪਰ ਅਸੀਂ ਨਹੀਂ ਜਾਣਦੇ ਉਹਨੂੰ।
ਹੂੰ। ਨਹੀਂ ਤੁਸੀਂ
ਪਹਿਲਾਂ ਕਣਕ ਮਿਲਦੀ ਸੀ ਪੰਦਰਾਂ ਕਿਲੋ ਜੀ ਦੀ, ਹੁਣ ਦਸ ਕਿਲੋ ਕਰਤੀ।
ਨਹੀਂ, ਚਲੋ
ਉਹ ਮਿਲਦੀ ਹੁੰਦੀ ਹੋਈ ਆ ਪੰਜ ਹੀ ਸੀ, ਹੁਣ ਆਪਾਂ ਨੂੰ ਦੋ ਮਹੀਨੇ ਦੀ ਮਿਲ ਗਈ ਤਾਂ ਆਪਾਂ ਦਸ ਮਿਲ ਗਈ।
ਹਾਂਜੀ
ਚਲੋ ਕਣਕ ਮਿਲ
ਹਾਂਜੀ
ਮਿਲਦੀ ਉਨੀ ਆ।
ਗਈ।
ਹਾਂਜੀ।
ਵੋਟ ਕਿਹੜੀ ਪਾਰਟੀ ਨੂੰ ਪਾਓਗੇ?
ਹਾਂ, ਦੋ ਦੀ ਹੈ।
ਕਿਹਦਾ ਵੱਧ ਰੁਝਾਨ ਲੱਗਦਾ ਵੀ ਹਾਂ ਇਹਨੂੰ ਕੰਮ ਕੀਤੇ ਨੇ? ਜਿਵੇਂ ਤੁਸੀਂ ਦੱਸਿਆ ਸਾਡੇ ਤਾਂ ਹਲਕਾ ਮਹਿਲ ਕਲਾਂ ਜਿਹੜੇ ਐਮ ਐਲ ਏ ਨੇ ਉਹ ਆਉਂਦੇ ਨਹੀਂ, ਫਿਰ ਵੋਟ ਕਿਹੜੀ ਪਾਰਟੀ ਨੂੰ ਪਾਓਗੇ?
ਮੇਰਾ ਤਾਂ ਵੀਰੇ ਪਾਉਣ ਨੂੰ ਜੀ ਨਹੀਂ ਕਰਦਾ ਕਿਸੇ ਨੂੰ ਯਾਰ, ਗੱਲ ਆਪਣੇ ਕੋਲ ਤਾਂ ਸਿੱਧੀ ਆ, ਜਦੋਂ ਕੰਮ ਹੀ ਨਹੀਂ ਹੁੰਦਾ ਗਰੀਬ ਜਨਤਾ ਦਾ।
ਹੂੰ ਹੂੰ। ਨਹੀਂ, ਤੁਸੀਂ ਸਾਡੇ ਸਾਹਮਣੇ ਇੱਥੇ ਐਂ ਕਹੀ ਜਾਓ ਵੀ ਅਸੀਂ ਵੋਟ ਨਹੀਂ ਪਾਉਂਦੇ, ਉੱਥੇ ਕਿਸੇ ਲਾਲਚ ਤੇ ਬੋਤਲ ਪਿੱਛੇ ਤਾਂ ਨਹੀਂ ਪਾ ਕੇ ਆਉਂਦੇ ਵੋਟ?
ਹਾਂਜੀ। ਮੈਂ ਕਹਿੰਦਾ ਬੋਤਲ ਸਾਨੂੰ ਕੀ ਲੋੜ ਆ ਵੀਰੇ ਬੋਤਲ ਦੀ, ਅਸੀਂ ਮਿਹਨਤ ਕਰਦੇ ਆ ਦਸ ਹੱਥਾਂ ਦੀ, ਮਿਹਨਤ ਕਰਕੇ ਖਾਂਦੇ ਆ, ਕਿਸੇ ਤੋਂ ਮੰਗਦੇ ਨਹੀਂ ਹੈਗੇ ਜੀ।
ਹੂੰ। ਵੀ ਮਤਲਬ ਕਿ ਵਿਕਦੇ ਨਹੀਂ, ਵੋਟ ਪਾਉਂਦੇ ਨਹੀਂ।
ਨਾ ਜਮਾ ਨਹੀਂ ਵਿਕਦੇ ਨਾ।
ਹੂੰ
ਮੈਂ ਤਾਂ ਪਹਿਲਾਂ ਵੀ ਨਹੀਂ ਪਾਈ ਜੀ, ਮੈਨੂੰ ਤਾਂ ਚਾਰ ਸਾਲ ਹੋ ਗਏ, ਮੈਂ ਡਰਾਈਵਰੀ ਕਰਦਾ ਜੀ, ਆਂਧਰਾ ਕਰਨਾਟਕਾ ਤਾਮਿਲਨਾਡੂ ਸਾਰੇ ਘੁੰਮਦਾ ਜੀ ਮੈਂ, ਮੈਂ ਵੋਟ ਨਹੀਂ ਪਾਈ ਕਿਤੇ।
ਹੂੰ ਹੂੰ। ਨਹੀਂ, ਵੋਟ ਆਪਣਾ ਅਧਿਕਾਰ ਆ, ਪਾਉਣੀ ਚਾਹੀਦੀ ਆ।
ਪਾਉਣੀ ਚਾਹੀਦੀ ਹੈ ਜੀ, ਜੇ ਕੰਮ ਕਰਨਗੇ ਫੇਰ ਹੀ ਪਾਵਾਂਗੇ ਨਾ।
ਹੂੰ ਹੂੰ।
ਜੇ ਇੱਥੇ ਰਹਿੰਦੇ ਨਹੀਂ।
ਹਾਂ ਹਾਂ, ਆਪਦੇ ਕੰਮਾਂ ਤੋਂ ਟਾਈਮ ਨਹੀਂ ਨਿਕਲਦਾ ਜੀ।
ਨਹੀਂ, ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਅਸੀਂ ਕੰਮ ਬਹੁਤ ਕੀਤੇ ਆ।
ਕੰਮ ਜੀ ਇਸ ਤਾਂ ਕਦੇ ਦੇਖਾਂਗੇ ਕਿਤੇ ਕਿਸੇ।
ਸਿਮਰਜੀਤ ਮਾਨ ਵੀ ਜਿਹੜੇ ਐਮਪੀ ਨੇ ਹਲਕਾ ਇੱਥੇ ਮੌਜੂਦਾ, ਉਹ ਕਹਿੰਦੇ ਅਸੀਂ ਵੀ ਕੰਮ ਬਹੁਤ ਕੀਤੇ, ਪਾਣੀ ਵਾਲੀਆਂ ਟੈਂਕੀਆਂ ਦੇ ਤੇ ਆਈ ਤੁਹਾਡੇ ਪਿੰਡ?
ਹਾਂਜੀ। ਟੈਂਕੀਆਂ ਤਾਂ ਆਈਆਂ ਜੀ ਪਾਣੀ ਵਾਲੀਆਂ ਪਹਿਲਾਂ ਤੇ, ਪਰ ਸਾਡੇ ਕੰਮ ਨਹੀਂ ਹੋਏ ਜੀ ਉੱਧਰ ਗਰੀਬ ਜਨਤਾ ਦੇ।
ਹੂੰ ਹੂੰ ਹੂੰ।
ਗੱਲ ਸਿੱਧੀ ਹੈ ਜੀ ਆਪਣੇ ਕੋਲ ਤਾਂ, ਝੂਠ ਮਾਰਨ ਦਾ ਕੀ ਫਾਇਦਾ ਜੀ।
ਜੀ ਜੀ, ਧੰਨਵਾਦ। ਵੋਟਾਂ ਆ ਗਈਆਂ ਵੀਰੇ, ਨੌਜਵਾਨ ਮੁੰਡੇ ਹੋ ਤੁਸੀਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਹਾਂਜੀ। ਪਾਰਟੀ ਹਜੇ ਤਾਂ ਬਈ ਅਸੀਂ ਕੋਈ ਨਹੀਂ ਹੋਏਗਾ, ਤਾਂ ਸਾਡਾ ਕੰਮ ਹੀ ਆ ਇੱਧਰ ਬੱਸਾਂ 'ਚ ਆ ਜੀ ਬਿਜੀ ਆ।
ਨਹੀਂ ਤੁਸੀਂ ਚੱਲ ਬੱਸਾਂ 'ਚੋਂ ਇੱਥੇ ਹੱਥ ਨਾਲ ਸਵੇਰੇ।
ਇੱਧਰ ਜ਼ਿਆਦਾਤਰ ਤਾਂ ਵੀ ਆ ਵੀ ਅਕਾਲੀਆਂ ਦਾ ਚੱਲ ਰਿਹਾ ਹੈਗਾ ਵੀਰੇ।
ਅਕਾਲੀ ਕਿਹੜੇ ਵੀਰੇ? ਦੋ ਅਕਾਲੀ ਨੇ, ਇੱਕ ਅੰਮ੍ਰਿਤਸਰ, ਇੱਕ ਬਾਦਲ ਕੇ।
ਹਾਂ, ਬਾਦਲ ਕੇ ਵਾਲਿਆਂ ਦਾ ਵੀਰੇ, ਬਾਦਲ ਕੇ ਵਾਲਿਆਂ ਦਾ ਚੱਲ ਰਿਹਾ ਹੈਗਾ।
ਹੂੰ। ਖੁਸ਼ ਹੋਵੋਗੇ ਉਹਨਾਂ ਦੇ ਕੰਮਾਂ ਕਾਰਾਂ ਤੋਂ?
ਕੰਮਾਂ ਕਾਰਾਂ ਤੋਂ ਤਾਂ ਵੀਰੇ ਹਜੇ ਜਦੋਂ ਵੀ ਸਰਕਾਰ ਆਊਗੀ ਉਦੋਂ ਆਪਾਂ ਨੂੰ ਹਨਾ ਵੀ ਪਤਾ ਲੱਗੂਗਾ ਚੰਗੀ ਤਰ੍ਹਾਂ। ਹੁਣ ਵੀ ਪਹਿਲਾਂ ਕੁਛ ਹੋਰ ਹੁੰਦਾ ਗਾ, ਜਦੋਂ ਵੀ ਸਰਕਾਰ ਆਉਂਦੀ ਆ ਤੇ ਵੀ ਉਦੋਂ ਕੁਛ ਹੋਰ ਹੋ ਜਾਂਦਾ ਗਾ।
ਜਿਹੜੀ ਹੁਣ ਮੌਜੂਦਾ ਸਰਕਾਰ ਆ, ਮਹਿਲ ਕਲਾਂ ਹਲਕਾ, ਕੁਲਵੰਤ ਸਿੰਘ ਪੰਡੋਰੀ ਦਾ ਹਲਕਾ, ਉਹਨਾਂ ਤੋਂ ਖੁਸ਼ ਨਹੀਂ ਹੈਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਦੇ ਕੰਮ ਨਹੀਂ ਚੰਗੇ ਲੱਗੇ?
ਨਹੀਂ, ਕੰਮ ਤਾਂ ਵੀਰੇ ਬਹੁਤ ਵਧੀਆ ਨੇ, ਚੱਲ ਵੀ ਸਾਰੇ ਆਹ ਹਨਾ ਵੀ ਕੰਮ ਕਾਰ ਕਰਦੇ ਆ ਵਧੀਆ, ਆਪਾਂ ਕਹਿੰਦੇ ਆ ਕੋਈ ਇੱਦਾਂ ਦਾ ਉਹ ਨਹੀਂ ਹੈਗਾ ਹਨਾ। ਤੇ ਬਾਕੀ ਆ ਯਾਰ ਕੁਛ ਕਹਿ ਨਹੀਂ ਸਕਦੇ ਹੈਗੇ ਹੁਣ। ਸਹੀ ਆ।
ਨਹੀਂ, ਰੁਝਾਨ ਕੀ ਲੱਗ ਰਿਹਾ ਵੀ ਕਿਹੜੀ ਕਿਹੜੀ ਪਾਰਟੀ ਜਿੱਤੂ?
ਰੁਝਾਨ ਤਾਂ ਵੀਰੇ ਹੁਣ
ਟੱਕਰ ਕਿੰਨਾ ਕਿੰਨਾ ਚ ਆ?
ਖਹਿਰੇ ਵਾਲਾ, ਖਹਿਰਾ ਨਹੀਂ ਖੜਾ ਇਹ ਖਹਿਰਾ, ਹੁਣ ਉਹਦਾ ਹੁਣ ਵੀ ਆਹ ਵੀ ਲੋਕ ਇੱਥੇ ਸੁਣਦੇ ਆ ਜ਼ਿਆਦਾ ਕਹਿ ਰਹੇ ਆ, ਕਹਿੰਦੇ ਉਹ ਵੀ ਉਹਨਾਂ ਦੀ ਪਾਰਟੀ ਆਊਗੀ।
ਹੋਰ
ਹੋਰ ਜਾਂ ਆਪਣੇ ਵੀ ਅਕਾਲੀ ਬਾਦਲ ਤੇ ਉਹਨਾਂ ਦਾ ਕਹਿ ਰਹੇ ਆ ਵੀ ਜ਼ਿਆਦਾ ਹੁਣ ਇੱਥੇ ਆਪਾਂ ਸੁਣਦੇ ਹੁਣ ਵੀ ਰੌਲਾ ਪੈਂਦਾ ਗਾ, ਦੋਨਾਂ ਪਾਰਟੀਆਂ ਦਾ ਜ਼ਿਆਦਾ ਜ਼ੋਰ ਆ।
ਚੱਲ ਠੀਕ ਆ ਵੀਰੇ, ਓਕੇ ਓਕੇ ਵੀਰੇ, ਧੰਨਵਾਦ।
ਧੰਨਵਾਦ। ਰੁਕੋ ਰੁਕੋ ਵੀਰੇ, ਹੋਰ ਕੀ ਹਾਲ ਨੇ ਬਾਈ?
ਵਧੀਆ ਵੀਰੇ।
ਆਹੀ ਹਲਕਾ ਸੰਗਰੂਰ ਹੀ ਪੈ ਜਾਂਦਾ?
ਮਹਿਲ ਕਲਾਂ ਹੀ ਪਿੰਡ ਆ।
ਹਾਂ, ਮਹਿਲ ਕਲਾਂ ਸੰਗਰੂਰ ਹਲਕਾ ਤੇ ਮੇਨ ਤਾਂ ਸੰਗਰੂਰ ਹੀ ਆ।
ਹਾਂ,
ਕਿਵੇਂ ਲੱਗਦਾ ਵੋਟਾਂ ਦਾ ਝੁਕਾਅ, ਕਿਵੇਂ ਲੱਗਦਾ, ਕਿਹੜੀ ਪਾਰਟੀ ਕਿੰਨੀ?
ਵੋਟਾਂ ਵੀਰੇ ਅੱਜ ਕੱਲ੍ਹ ਨਾ ਹੁਣ ਦੇਖੋ, ਆਪਣੇ ਕੱਲ੍ਹ ਪਰਸੋਂ ਸੁਖਬੀਰ ਬਾਦਲ ਵੀ ਇੱਥੇ ਆਏ ਸੀਗੇ, ਉਹਨਾਂ ਨਾਲ ਵੀ ਬਹੁਤ ਜ਼ਿਆਦਾ ਇਕੱਠ ਸੀਗਾ।
ਹੂੰ ਹੂੰ
ਅਤੇ ਜਦੋਂ ਬਰਨਾਲੇ ਜਾਂਦੇ ਹਾਂ, ਉੱਥੇ ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਬਹੁਤ ਰੁਝਾਨ ਮਿਲਦਾ ਦੇਖਣ ਨੂੰ, ਝੰਡੇ ਝੁੰਡੇ ਲਾਏ ਹੋਏ ਆ ਕੋਠੇ 'ਤੇ, ਹੈ ਨਾ। ਅਤੇ ਕਾਂਗਰਸ ਦਾ ਵੀ ਵਧੀਆ ਹੈਗਾ ਇੱਥੇ।
ਨਹੀਂ, ਖਹਿਰਾ ਸਾਹਿਬ ਚੰਗੇ ਲੀਡਰ ਨੇ, ਧੜਕ ਲੀਡਰ ਨੇ,
ਐਂ ਤਾਂ ਨਹੀਂ ਕਹਿ ਸਕਦੇ ਵੀ ਹੁਣ ਸਾਰੇ ਇੱਕੋ ਜਿਹੇ ਹੁੰਦੇ ਨੇ।
ਮਾਨ ਸਾਹਿਬ ਵੀ ਨੇ,
ਹਾਂ, ਆਪਣੇ ਮਾਨ ਸਾਹਿਬ ਵੀ, ਹਾਂ ਹਾਂ ਹਾਂ, ਸਾਰੇ ਵਧੀਆ ਨੇਗੇ।
arvind khana ਜੀ ਵੀ ਨੇ bjp ਦੇ।
ਅਤੇ
ਕਿਹੜਾ ਲੀਡ ਕਰ ਲੱਗ ਰਿਹਾ ਤੁਹਾਨੂੰ ਵੀ ਲੀਡ ਕਰ ਰਿਹਾ?
ਲੀਡ ਸਾਰੇ ਇੱਕੋ ਜਿਹੇ ਲੱਗਦੇ ਨੇ, ਇਕੱਠ ਇੱਕੋ ਨਹੀਂ ਇੱਕੋ ਜਿਹੀ ਮਿਲਦਾ ਸਾਰਿਆਂ ਦੇ ਨਾਲ।
ਨਹੀਂ, ਜਿਹੜੀ ਹੁਣ ਮੌਜੂਦਾ ਸਰਕਾਰ ਆ, ਆਮ ਆਦਮੀ ਦੀ ਸਰਕਾਰ ਆ, ਖੁਸ਼ ਹੋ ਤੋਂ ਤੁਸੀਂ ਕੰਮਾਂ ਕਾਰਾਂ ਤੋਂ?
ਆਪਾਂ ਹੂੰ ਕੰਮਾਂ ਕਾਰਾਂ ਤੋਂ ਕਿੱਥੇ ਖੁਸ਼ ਆ ਵੀਰੇ ਅਸੀਂ। ਹੁਣ ਦੇਖ ਲਓ, ਟੈਟ ਪਾਸ ਆ ਦੋਨੇ ਜਾਣੇ, ਹੈ ਨਾ, ਦੋਨੇ ਜਾਣੇ ਟੈਟ ਪਾਸ। ਅਸੀਂ ਧਰਨੇ ਵੀ ਲਾਇਆ, ਤੇਈ ਤਰੀਕ ਨੂੰ ਗਏ ਸੀਗੇ, ਮਾਰਚ ਤੇਈ ਨੂੰ ਧਰਨੇ 'ਤੇ, ਸਾਨੂੰ ਡਾਂਗਾ ਮਾਰ ਕੇ ਭਜਾਤਾ ਉੱਥੇ। ਕਿੱਧਰੋਂ ਖੁਸ਼ ਆ ਅਸੀਂ? ਖੁਸ਼ ਨਹੀਂ ਹੈ।
ਨਸ਼ਾ ਬੰਦ ਹੋਇਆ?
ਉਹ ਚੱਲੀ ਜਾਂਦਾ ਯਾਰ ਪਾਸੇ, ਚਾਰੇ ਪਾਸੇ ਚੱਲੀ ਜਾਂਦਾ।
ਚਲੋ ਤੁਸੀਂ ਕਿਹਾ ਡਾਂਗਾ ਮਾਰੀਆਂ, ਵੋਟ ਪਾਓਗੇ ਫਿਰ ਸਰਕਾਰ ਆਮ ਆਦਮੀ ਸਰਕਾਰ ਨੂੰ?
ਦੇਖਦੇ ਹਾਂ ਕੀ ਬਣਦਾ, ਸੋਚਦੇ ਹਾਂ, ਹਜੇ ਘਰੇ ਗੱਲਬਾਤ ਕਰਦੇ ਹਾਂ ਵੀ ਕਿਹਨੂੰ ਵੋਟ ਪਾਈਏ, ਕੀ ਕਰੀਏ, ਹੈ ਨਾ, ਵੱਡਿਆਂ ਨਾਲ ਫੇਰ ਦੇਖਦੇ
ਵੀ ਮਤਲਬ ਕਿ ਧੱਕਾ ਕੀਤਾ ਇਹਨਾਂ ਨੇ ਜਦੋਂ ਨੌਕਰੀਆਂ ਮੰਗਣ ਗਏ ਤੁਸੀਂ,
ਹਾਂ। ਧੱਕਾ ਤਾਂ ਕਰਦੇ ਹੀ ਨੇ ਜੀ। ਅੱਛਾ, ਉਹ ਤਾਂ ਚਲੋ ਠੀਕ ਹੈ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਸਾਡੇ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ ਸੀਗੀਆਂ ਕੁਛ ਕੁ। ਅੱਛਾ, ਪਹਿਲੀ ਗੱਲ ਤਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਪੋਸਟਾਂ ਆਈਆਂ ਸੀ ਪ੍ਰੋਫੈਸਰਾਂ ਦੀਆਂ, ਉਦੋਂ ਬਾਅਦ ਵਿੱਚ ਚੰਨੀ ਨੇ ਆ ਕੇ ਪੋਸਟਾਂ ਕੱਢੀਆਂ, ਠੀਕ ਹੈ, ਜਿਹੜੇ ਜਿਨ੍ਹਾਂ ਦਾ ਨੈੱਟ ਕਲੀਅਰ ਹੈ, C S I R NET ਅਤੇ U G C NET clear ਹੈ। ਕਾਲਜਾਂ ਦੇ ਵਿੱਚ ਪਹਿਲੀ ਵਾਰ ਪੋਸਟਾਂ ਆਈਆਂ ਸੀਗੀਆਂ ਕਈ ਘੱਟੋ ਘੱਟ ਵੀਹ ਸਾਲਾਂ ਬਾਅਦ, ਅਤੇ ਉਹ ਵੀ ਇਹਨਾਂ ਨੇ ਰੱਦ ਕਰਤੀਆਂ, ਖਤਮ ਕਰਤੀਆਂ।
ਵੀ ਕਿਤੇ ਨਾ ਕਿਤੇ ਤੁਸੀਂ ਸਰਕਾਰ ਤੋਂ ਖੁਸ਼ ਨਹੀਂ ਹੈਗੇ।
ਉਦੋਂ ਹਾਂ, ਟੀਚਰ ਮਹਿਕਮਾ ਤਾਂ ਬਹੁਤ ਔਖਾ ਹੋਇਆ ਪਿਆ ਜੀ, ਸਿੱਧੀ ਦੀ ਗੱਲ।
ਨਹੀਂ, ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਅਸੀਂ ਅੜਤਾਲੀ ਹਜ਼ਾਰ ਨੌਕਰੀ ਦਿੱਤੀ ਆ।
ਉਹ ਫਿਰ ਅੜਤਾਲੀ ਹਜ਼ਾਰ ਟੀਚਰਾਂ ਨੂੰ ਨਹੀਂ ਦਿੱਤੀ ਹੈਗੀ। ਇੱਕ ਵਾਰੀ ਇਹਨਾਂ ਨੇ ਬਸ ਇਕਤਾਲੀ ਕਾਢੀਆਂ ਕੱਢੀਆਂ ਸੀਗੀਆਂ, ਉਹ ਵੀ ਚੰਨੀ ਦੀਆਂ ਕੱਢੀਆਂ ਹੋਈਆਂ, ਆਪ ਤੇ ਇਹਨਾਂ ਨੇ ਕੋਈ ਪੋਸਟ ਹੀ ਨਹੀਂ ਕੱਢੀ ਹੈਗੀ।
ਕੀ ਲੱਗਦਾ ਵੀ ਪਾਰਟੀ ਆਊ ਅੱਗੇ ਹੁਣ?
ਕਹਿ ਸਕਦੇ ਹਾਂ ਕਿਉਂਕਿ ਬਰਨਾਲੇ ਵਧੀਆ ਇਹਨਾਂ ਦਾ ਚੱਲਦਾ ਗਾ ਅਤੇ ਇੱਕੋ ਜਿਹੀ ਆ। ਕੱਲ੍ਹ ਪਰਸੋਂ ਸੁਖਬੀਰ ਬਾਦਲ ਸਾਹਿਬ ਆਏ ਸੀਗੇ, ਉਹਨਾਂ ਨਾਲ ਵੀ ਵਧੀਆ ਸੀਗਾ ਇਕੱਠ, ਮਤਲਬ ਬਰਾਬਰ ਜੇ ਚੱਲ ਰਿਹਾ ਗਾ। ਆਪਾਂ ਕਹਿ ਨਹੀਂ ਸਕਦੇ ਵੀ ਕਿਹੜਾ ਮੂਹਰੇ ਆ, ਕਿਹੜਾ ਪਿੱਛੇ
ਹੌਟ ਸੀਟ ਆ ਸੰਗਰੂਰ ਦੀ,
ਆ। ਸੰਗਰੂਰ ਦੀ ਹੌਟ ਸੀਟ
ਮੰਨੀ ਜਾਂਦੀ ਆ ਵੀ
ਮੰਨੀ ਜਾਂਦੀ ਆ, ਹਾਂ ਮੰਨੀ ਜਾਂਦੀ ਆ।
ਵੀ ਸਾਰੇ ਕੈਂਡੀਡੇਟ ਤਕੜੇ ਨੇ
ਹਾਂ, ਸਾਰੇ ਕੈਂਡੀਡੇਟ ਇੱਕੋ ਜਿਹੇ ਚੱਲ ਰਹੇ।
ਜੀ। ਧੰਨਵਾਦ।